ਹੋਰ ਤਾਂ ਉਹਨਾਂ ਨੂੰ ਕੋਈ ਮਸਲਾ ਨਹੀਂ ਮਿਲਦਾ। ਉਹਨਾਂ ਨੂੰ ਲੱਗਦਾ ਕਿ ਹੁਣ ਬਾਬਾ ਜੀ ਦੀ ਆ ਜਿਹੜੀ ਚਰਚਾ ਅੱਛੀ ਹੋ ਰਹੀ ਆ, ਵੀ ਇਹਨੂੰ ਡਾਊਨ ਕਰਨ ਵਾਸਤੇ ਉਹ ਬੀਬੀ ਦੀਆਂ ਵੀਡੀਓਜ਼ ਨੂੰ ਅੱਗੇ ਲੈ। ਲੇਕਿਨ ਕੁਝ ਲੋਕ ਜਿਹੜੇ ਮੇਰੇ ਨਾਲ ਰਹਿਣ ਵਾਲੇ ਮੈਨੂੰ ਬਲੈਕਮੇਲ ਕਰਕੇ ਏਜੰਸੀਆਂ ਦੇ ਨਾਲ ਮਿਲ ਕੇ ਮੈਨੂੰ ਢਾਉਣ ਲੱਗ ਗਏ, ਤਾਂ ਉੱਥੇ ਕਿਸੇ ਤਰ੍ਹਾਂ ਦੀ ਕਮੀ ਨਹੀਂ ਉਹਨਾਂ ਨੇ ਛੱਡੀ। ਤੇ ਹਰਜੀਤ ਸਿੰਘ ਨੇ ਵੀ ਮੈਦਾਨ ਇੱਥੇ ਲਾ ਕੇ ਰੱਖਿਆ। ਜੇ ਸੱਚੀ ਆ, ਪੁਲਿਸ ਕੋਲ ਜਾਵੇ। ਜੇ ਸੱਚੀ ਆ, ਮੀਡੀਆ ਨੂੰ ਸਾਰੇ ਨੂੰ ਇਕੱਠਾ ਕਰ ਲਓ, ਵਿੱਚੇ ਆਪਣੇ ਰਿਸ਼ਤੇਦਾਰ ਨੂੰ, ਰਾਜਾ ਰਾਜ ਸਿੰਘ ਨੂੰ ਲੈ ਲਓ। ਤੁਸੀਂ ਪੁਲਿਸ ਕੋਲ ਜਾਓ ਨਾ। ਕਦੇ ਹਰ 3 ਮਹੀਨੇ ਬਾਅਦ ਵੀਡੀਓ ਬਣਾਉਣਾ ਕਿਆ ਮਤਲਬ ਹੈ?
ਤੇ ਦੁਬਾਰਾ ਪਰਚਾ ਕੇ ਓਪਨ ਹੋਇਆ, ਤਰੀਕਾਂ ਪੈਂਦੀਆਂ, ਪੈ ਰਹੀਆਂ ਤਰੀਕਾਂ ਇਸ ਪਰਚੇ ਦੀਆਂ ਜੀ ਕੋਈ?
ਜੇ ਸੰਸਾਰ ਦੇ ਵਿੱਚ ਹਰਜੀਤ ਸਿੰਘ ਕਦੇ ਮੰਨ ਲਓ ਕਿਤੇ ਇਸ ਕੇਸ ਵਿੱਚ ਕਿਤੇ ਕੋਰਟ ਵਿੱਚ ਗਿਆ ਹੋਵੇ, ਤਾਂ ਬਾਣਾ ਲਾਹ ਦੂੰ, ਗਰਦਨ ਤਰਾ ਦੂੰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Malukatv ਤੇ। ਪਿਛਲੇ ਦਿਨੀ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦਾ ਕਤਲ ਹੁੰਦਾ ਤੇ ਉਸ ਦੇ ਹੱਕ ਦੇ ਵਿੱਚ ਸੰਤ ਬਾਬਾ ਹਰਜੀਤ ਸਿੰਘ ਜੀ ਰਸੂਲਪੁਰ ਵਾਲੇ ਆਏ, ਪਰ ਉਸ ਤੋਂ ਬਾਅਦ ਇੱਕ ਮਸਲਾ ਹੋਰ ਆ ਜਿਹੜਾ ਉਹ ਭਖਦਾ ਗਾ ਚੈਨਲਾਂ ਦੇ ਉੱਪਰ। ਇੱਕ ਬੀਬੀ ਦੇ ਵੱਲੋਂ ਬੜੇ ਗੰਭੀਰ ਇਲਜ਼ਾਮ ਆ ਜਿਹੜੇ ਬਾਬਾ ਹਰਜੀਤ ਸਿੰਘ ਦੇ ਉੱਪਰ ਲਾਏ ਜਾਂਦੇ ਆ। ਉਹਨਾਂ ਇਲਜ਼ਾਮਾਂ ਦੇ ਵਿੱਚ ਸੱਚਾਈ ਕਿੰਨੀ ਕੁ ਆ, ਅੱਜ ਇਹ ਪੱਖ ਲਿਆਉਣਾ ਤੁਹਾਡੇ ਸਾਹਮਣੇ ਲਾਜ਼ਮੀ ਸੀਗਾ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਮੈਂ ਚੜ੍ਹਦੀ ਕਲਾ 'ਚ ਹਾਂ ਜੀ।
ਬਾਬਾ ਜੀ, ਕੰਚਨ ਕੁਮਾਰੀ ਦਾ ਜਿਹੜਾ ਮਸਲਾ ਉੱਠਿਆ, ਉਹਦੇ ਤੁਸੀਂ ਹੱਕ ਦੇ ਵਿੱਚ, ਉਸ ਤੋਂ ਬਾਅਦ ਇੱਕ ਬੀਬੀ ਨਰਿੰਦਰ ਕੌਰ ਨੇ ਤੁਹਾਡੇ ਉੱਪਰ ਜਿਹੜੇ ਬਲਾਤਕਾਰ ਦੇ ਬਲੇਮ ਲਾਏ।
ਲਗਭਗ, ਕਿਉਂਕਿ ਜਿੱਥੇ ਤੱਕ ਮੈਨੂੰ ਲੱਗਦਾ ਕਿ ਤੁਸੀਂ ਪਿਛਲਾ ਪ੍ਰੋਫਾਈਲ ਨਾ ਮੇਰਾ ਚੈੱਕ ਕੀਤਾ, ਨਾ ਉਹਦਾ ਕੀਤਾ, ਕਿ ਨਾ ਹੀ ਚੈਨਲ ਚੈੱਕ ਕੀਤੇ ਨੇ। ਕਿਉਂ ਕਾਰਨ ਕੀ ਆ, ਲਗਭਗ ਪਿਛਲੇ 3 ਸਾਲਾਂ ਤੋਂ ਜਦੋਂ ਵੀ ਹਰਜੀਤ ਸਿੰਘ ਚਰਚਾ 'ਚ ਆਉਂਦਾ, ਕੋਈ ਨਾ ਕੋਈ ਏਜੰਸੀਆਂ ਦੇ ਲੋਕ ਉਸ ਬੀਬੀ ਨੂੰ ਚੱਕ ਕੇ ਅੱਗੇ ਕਰ ਦਿੰਦੇ ਨੇ। ਕਿਉਂਕਿ ਕਿਸੇ ਤੇ ਤੁਹਾਡੇ ਤੇ ਬਲੇਮ ਅੱਜ ਲੱਗ ਜਾਣ, ਕਿਆ ਉਹ ਮੀਡੀਆ ਵਿੱਚ ਹੀ ਬਲੇਮ ਚੱਲੀ ਜਾਂਦੇ ਨੇ? ਕਿਆ ਕਾਰਨ ਹੈ ਜੀ ਉਹਦੇ ਪਿੱਛੇ? ਕਿਉਂ ਉੱਥੇ ਉਹ ਸਿਰਫ ਮੀਡੀਆ ਦੇ ਚਰਚਾ ਚ ਆਉਣ ਵਾਸਤੇ, ਗੰਦ ਬਕਣ ਵਾਸਤੇ? ਇਹ ਸਿਰਫ ਕੀ ਹੈ, ਰਾਜਾ ਰਾਜ ਸਿੰਘ ਦੀ ਜਿਹੜੇ ਇੱਥੇ ਧਰਨੇ ਤੇ ਬੈਠੇ ਨੇ, ਉਹਨਾਂ ਦੇ ਨਾਲ ਆਪਾਂ ਸਹਿਮਤ ਨਹੀਂ। ਮੇਰੀ ਆਪਣੀ ਵਿਚਾਰ ਆ, ਉਹਨਾਂ ਦੀ ਆਪ ਦੀ ਵਿਚਾਰ ਆ। ਜਦੋਂ ਸਾਡੀ ਵਿਚਾਰਾਂ ਦੀ ਜਿਹੜੀ ਲੜਾਈ ਆ, ਉਹਦੇ ਵਿੱਚ ਹੋਰ ਤਾਂ ਉਹਨਾਂ ਨੂੰ ਕੋਈ ਮਸਲਾ ਨਹੀਂ ਮਿਲਦਾ। ਉਹਨਾਂ ਨੂੰ ਲੱਗਦਾ ਕਿ ਹੁਣ ਬਾਬਾ ਜੀ ਦੀ ਆ ਜਿਹੜੀ ਚਰਚਾ ਅੱਛੀ ਹੋ ਰਹੀ ਆ, ਵੀ ਇਹਨੂੰ ਡਾਊਨ ਕਰਨ ਵਾਸਤੇ ਉਹ ਬੀਬੀ ਦੀਆਂ ਵੀਡੀਓਜ਼ ਨੂੰ ਅੱਗੇ ਲੈ ਆਉਂਦੇ ਨੇ। ਹੋਰ ਕੋਈ ਮਸਲਾ ਨਹੀਂ ਹੈ।
ਉਹ ਕੋਈ ਤੁਹਾਡਾ ਕੇਸ ਵੀ ਚੱਲਿਆ, ਕੋਈ ਪਰਚਾ ਵੀ ਉਹ ਤੁਹਾਡੇ ਤੇ ਹੋਇਆ, ਉਸ ਅਗੇਂਸਟ ਬੀਬੀ ਦੇ ਵੱਲੋਂ ਕਰਵਾਇਆ ਗਿਆ?
ਲਗਭਗ ਪੂਰੀ ਦੁਨੀਆ ਨੂੰ ਪਤਾ ਕਿ ਜਦੋਂ ਰਾਮਚੰਦਰ ਭਗਵਾਨ ਦੇ ਪ੍ਰਾਣ ਪ੍ਰਤਿਸ਼ਠਾ ਤੋਂ ਲੈ ਕੇ ਅਜੇ ਤੱਕ ਉਹ ਵੀਡੀਓਸ, ਮੰਨ ਲਓ ਮੱਖੂ ਨੇ, ਪ੍ਰੀਤ ਨੇ, ਹੋਰ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਇਹਨੂੰ ਚੱਕੀ ਫਿਰਦੇ ਤੇ, ਹਾਇਰ ਕਰੀ ਫਿਰਦੇ ਤੇ ਮੰਨ ਲਓ। ਕਿਉਂਕਿ ਕੋਈ ਵੀ ਬੰਦਾ ਆਪਣੇ ਚੈਨਲ ਨੂੰ ਚਲਾਉਣ ਵਾਸਤੇ, ਚਰਚਾ 'ਚ ਆਉਣ ਵਾਸਤੇ, ਕਿਸੇ ਨੂੰ ਢਾਹ ਲਾਉਣ ਵਾਸਤੇ ਹਰ ਐਫਰਟਸ ਲਗਾਏ ਨੇ। ਪਰਚਾ ਹੋਣ ਦੇ ਬਾਅਦ ਬਕਾਇਦਾ ਉਹਦੀ ਇਨਕੁਆਰੀ ਹੋ ਕੇ ਪਰਚਾ ਕੈਂਸਲ ਹੋਣ ਨੂੰ ਵੀ ਸਮਾਂ ਬੀਤ ਚੁੱਕਿਆ ਜੀ। ਲੇਕਿਨ ਇੱਕ ਡਾਕੂਮੈਂਟ ਦਿਖਾ ਕੇ, ਕਿਉਂਕਿ ਉਹਨੂੰ ਨਾ ਤਾਂ ਕਿਸੇ ਚੈਨਲ ਨੇ ਤਫਤੀਸ਼ ਕੀਤੀ ਹੈ, ਜਾਂ ਕਿਸੇ ਵੀ ਚੈਨਲ ਨੇ ਉਹਦੀ ਤਹਿਕੀਕਾਤ ਨਹੀਂ ਕੀਤੀ, ਉਹਦੀ ਡੀਪਲੀ ਜਾ ਕੇ ਸਟੋਰੀ ਨਹੀਂ ਬਣਾਈ। ਸਿਰਫ ਵਿਊ ਲੈਣ ਵਾਸਤੇ, ਕਿਸੇ ਨੂੰ ਕਿਰਦਾਰ ਨੂੰ ਠੇਸ ਲਾਉਣ ਵਾਸਤੇ ਆਪਣੀਆਂ ਵੀਡੀਓ ਚਲਾਈਆਂ ਨੇ।
ਜੀ।
ਇਸ ਕਰਕੇ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਨਾ ਮੇਰਾ ਕੋਈ ਮਸਲਾ ਹੈ।
ਉੱਦਾਂ ਕੋਈ ਤੁਹਾਡੇ ਸੰਪਰਕ 'ਚ ਸੀ ਉਹ ਬੀਬੀ ਨਰਿੰਦਰ ਕੌਰ ਕਦੇ ਮਿਲੀ ਹੈ ਜ਼ਿੰਦਗੀ 'ਚ, ਜਾਂ ਉੱਦਾਂ ਹੀ ਬਲੇਮ ਲਾਤੇ ਫਿਰ?
ਕਾਰਨ ਕੀ ਆ, ਕਿਸੇ ਬੀਬੀ ਆ ਇੱਕ ਜਿਹਤੋਂ ਮੈਂ ਮਾਇਆ ਲੈਣੀ ਸੀਗੀ, ਅੱਜ ਵੀ ਮੇਰੇ ਉਹਦੇ ਅਗੇਂਸਟ ਮੈਂ ਕੇਸ ਕੀਤੇ ਹੋਏ ਨੇ, 1 ਕਰੋੜ 5 ਲੱਖ ਦਾ ਮਸਲਾ ਸੀ।
ਜੀ।
ਇਹ ਉਹਨਾਂ ਦੇ ਕੰਟੈਕਟ ਦੀ ਸੀਗੀ ਜੋ ਸਾਡੇ ਉੱਥੇ ਝਾੜੂ ਪੋਚੇ ਦਾ ਕੰਮ ਕਰਦੀ ਰਹੀ ਹੈ। ਲੇਕਿਨ ਗਰੀਬ ਲੋਕ ਨੇ ਮੈਨੂੰ ਇਹ ਆ ਵੀ ਚੱਲ ਜੇ ਵੀਡੀਓ ਬਣਾ ਕੇ ਕੋਈ ਨੂੰ ਪੈਸੇ ਦੇ ਕੇ ਤੇ ਵੀਡੀਓ ਬਣਵਾ ਦਿੰਦਾ, ਇਹਦੇ ਘਰ ਦਾ ਗੁਜ਼ਾਰਾ ਚੱਲਦਾ, ਆਨੰਦ ਮਾਣ ਲਓ।
ਤੁਹਾਡਾ ਕੋਈ ਚੈਨਲ ਸੀਗਾ? ਉਹ ਕਹਿੰਦੀ ਸੀ ਮੈਂ ਤਾਂ ਉਸ ਚੈਨਲ ਤੇ ਪੱਤਰਕਾਰ ਸੀ, ਬਾਬਾ ਹਰਜੀਤ ਜੀ ਨੇ ਤਾਂ ਮੈਨੂੰ ਪੱਤਰਕਾਰ ਰੱਖਿਆ ਸੀਗਾ ਜੀ।
ਹਰਜੀਤ ਸਿੰਘ ਦਾ ਬੜਾ ਦਿਲੀ ਉਹ ਆ ਇੱਕ ਪੱਤਰਕਾਰ ਦੇ ਨਾਲ ਕੋਈ ਬੰਦਾ ਚੂੰਡੀ ਨਹੀਂ ਵੱਢ ਸਕਦਾ, ਵੱਢ ਸਕਦਾ?
ਜੀ। ਨਹੀਂ।
ਦੂਜੀ ਗੱਲ, ਕੋਈ ਤੁਹਾਡੇ ਤੇ ਪਰਚਾ, ਤੁਸੀਂ ਬਾਹਰ ਰਹਿ ਸਕਦੇ ਹੋ?
ਜੀ ਜੀ।
ਤੁਸੀਂ ਵੀ ਇੱਕ ਜਰਨਲਿਸਟ ਹੋ। ਹਰਜੀਤ ਸਿੰਘ ਨੇ ਹਮੇਸ਼ਾ ਖੁੱਲ੍ਹੇ ਦਿਲ ਦੇ ਨਾਲ ਲੋਕਾਂ ਦੀ ਸੇਵਾ ਕੀਤੀ ਆ, ਲੇਕਿਨ ਕੁਛ ਲੋਕ ਜਿਹੜੇ ਮੇਰੇ ਨਾਲ ਰਹਿਣ ਵਾਲੇ ਮੈਨੂੰ ਬਲੈਕਮੇਲ ਕਰਕੇ ਏਜੰਸੀਆਂ ਦੇ ਨਾਲ ਮਿਲ ਕੇ ਮੈਨੂੰ ਢਾਉਣ ਲੱਗ ਗਏ, ਤਾਂ ਉੱਥੇ ਕਿਸੇ ਤਰ੍ਹਾਂ ਦੀ ਕਮੀ ਨਹੀਂ ਉਹਨਾਂ ਨੇ ਛੱਡੀ ਅਤੇ ਹਰਜੀਤ ਸਿੰਘ ਨੇ ਵੀ ਮੈਦਾਨ ਇੱਥੇ ਲਾ ਕੇ ਰੱਖਿਆ।
ਜੀ। ਤੁਸੀਂ ਆਪਣਾ ਲੰਗਰ ਦੀ ਸੇਵਾ ਜਿਵੇਂ PGI ਦੇ ਵਿੱਚ ਕਰਦੇ ਸੀ, 22 ਸੈਕਟਰ ਦੇ ਵਿੱਚ ਵੀ ਕਰਦੇ ਸੀ। ਇਹ ਵੀ ਕਿਹਾ ਕਿ 22 ਸੈਕਟਰ 'ਚ ਵੀ ਲੰਗਰ ਲਾਉਂਦੇ ਸੀ, ਉੱਥੇ ਗੋਲਕ ਆ ਜਿਹੜੀ PGI ਦੀ ਰੱਖ ਲੈਂਦੇ ਸੀ, ਇਸ ਤਰੀਕੇ ਦਾ ਵੀ ਕੋਈ ਮਸਲਾ ਸੀ?
ਦੇਖੋ ਕਾਰਨ ਕੀ ਹੈ, ਗੁਰੂ ਦੀ ਗੋਲਕ ਜਿਹੜੀ ਹੈ, ਚਾਹੇ ਮੈਂ ਅੱਜ ਤੋਂ ਆਪਣੇ ਘਰ ਰੱਖ ਲਾਂ, ਚਾਹੇ ਸੜਕ 'ਤੇ ਰੱਖ ਲਾਂ, ਇਹਦੇ ਨਾਲ ਤਾਂ ਸਮਾਜ ਦਾ ਕੋਈ ਲੈਣ ਦੇਣ ਨਹੀਂ।
ਹੂੰ ਹੂੰ
ਸੇਵਾ ਕਰਦਾ ਆਪਣੀ ਹੱਕ ਸੱਚ ਦੀ ਕਮਾਈ ਨਾਲ ਕਰੀ ਹੈ, ਪਰਮਾਤਮਾ ਨੇ ਕਰਵਾਈ ਹੈ, ਇਹਦਾ ਕੋਈ ਕਿਸੇ ਚੀਜ਼ ਦਾ ਨਹੀਂ ਹੈਗਾ।
ਹੂੰ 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 ਹੂੰ
ਬੀਬੀ ਮੈਨੂੰ ਕੋਈ ਮੈਨੂੰ ਬੀਬੀ ਦਾ ਵੀ ਉਹ ਨਹੀਂ ਹੈਗਾ, ਨਾ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਚੋਰੀ ਕਰੀਏ, ਨਾ ਮੈਨੂੰ ਕੋਈ ਇਸ ਤਰ੍ਹਾਂ ਦੀ ਕਿਸੇ ਦਾ ਕੋਈ ਡਰ ਪੈ ਆ, ਕਿਉਂਕਿ ਮੈਂ ਸਾਫ਼ ਸੁਥਰਾ ਕਿਰਦਾਰ ਹੈ, ਇਹ ਪਰਮੇਸ਼ਵਰ ਜਾਣਦਾ ਹੈ।
ਹੂੰ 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 ਜੀ। ਅੱਛਾ, ਕੁਛ ਉਹ ਵੀਡੀਓ ਕਰਕੇ ਲਿਆਉਂਦੀ ਸੀ, ਤੁਸੀਂ ਸੱਚਮੁੱਚ ਹੀ ਪੱਤਰਕਾਰ ਤੌਰ ਤੇ ਰੱਖਿਆ ਸੀ ਬੀਬੀ ਨੂੰ, ਤੁਹਾਡੇ ਚੈਨਲ ਲਈ ਲਿਆਉਂਦੀ ਸੀ?
ਮੈਂ ਜਿਹੜਾ ਤੁਸੀਂ ਕੰਮ ਅੱਜ ਕਰ ਰਹੇ ਹੋ, ਇਹਦਾ ਜਨਮਦਾਤਾ ਹਰਜੀਤ ਸਿੰਘ ਹੈ।
ਹੂੰ ਜੀ।
ਜੋ ਤੁਸੀਂ ਮੈਨੂੰ ਅੱਜ ਪੁੱਛ ਰਹੇ ਹੋ ਨਾ, ਇਹ ਸਮਝ ਲਓ ਤੁਹਾਡੇ ਵਰਗੇ ਬੱਚੇ ਪਤਾ ਨਹੀਂ ਕਿੰਨੇ ਕੁ ਮੈਂ ਕੰਮ ਸਿਖਾਤੇ, ਜਿਨ੍ਹਾਂ ਨੂੰ ਰੁਜ਼ਗਾਰ ਲਾਇਆ।
ਹੂੰ ਹੂੰ
ਅੱਜ ਵੀ ਜੇ ਤੁਹਾਨੂੰ ਲੱਗਦਾ ਹੋਵੇ ਕਿਸੇ ਨੂੰ, ਮੰਨ ਲਓ ਇਸ ਫੀਲਡ ਦੀ, ਕਿਸੇ ਵੀ ਫੀਲਡ ਦੀ ਜਾਣਕਾਰੀ ਲੈਣੀ ਹੋਵੇ, ਹਰਜੀਤ ਸਿੰਘ ਆਲ ਰਾਊਂਡਰ ਹੈ।
ਹੂੰ ਜੀ। ਵੇਖੋ, ਕੰਚਨ ਕੁਮਾਰੀ ਤੋਂ ਬਾਅਦ ਹੀ ਇਹ ਮੁੱਦਾ ਉੱਠਦਾ, ਪਰ ਬਾਬਾ ਹਰਜੀਤ ਸਿੰਘ ਦਾ ਕਹਿਣਾ ਕਿ ਅਸਲ ਦੇ ਵਿੱਚ ਜਦੋਂ ਮੈਂ ਕੋਈ ਗੱਲ ਕਰਦਾ ਜਾਂ ਕਿਸੇ ਮਸਲੇ ਤੇ ਮੈਂ ਬੋਲਦਾ, ਉਹ ਮਸਲਾ ਚਰਚਾ ਦਾ ਵਿਸ਼ਾ ਬਣਦਾ ਤੇ ਉਸ ਬੀਬੀ ਨੂੰ ਕੁਝ ਲੋਕ ਆ ਜਿਹੜੇ ਅੱਗੇ ਲੈ ਕੇ ਆ ਜਾਂਦੇ ਨੇ ਤੇ ਉਹਦੀਆਂ ਵੀਡੀਓ ਜਿਹੜੀਆਂ ਉਹ ਦੁਬਾਰਾ ਉਸ ਤਰੀਕੇ ਦੇ ਨਾਲ ਚਲਾ ਦਿੰਦੇ ਨੇ, ਤੇ ਜਿਹੜਾ ਉਹ ਪਰਚਾ ਹੈਗਾ ਜਾਂ ਉਹ ਕੋਈ ਗੱਲਬਾਤ ਸੀਗੀ ਉਹ ਕਲੋਜ਼ ਹੋ ਗਿਆ ਸੀਗਾ, ਉਹ ਨਿਬੜ ਗਿਆ ਸੀ।
ਦੇਖੋ, ਤੁਹਾਡੇ 'ਤੇ ਕੋਈ ਵੀ ਬੰਦਾ ਕੰਪਲੇਂਟ ਕਰ ਸਕਦਾ।
ਹੂੰ
ਕੋਈ ਬੀਬੀ ਆ ਕੇ ਕਹਿ ਦੇ ਕਿ ਮੇਰੇ 'ਤੇ Maluka TV ਵਾਲੇ ਨੇ ਮੇਰਾ ਰੇਪ ਕੀਤਾ, ਤਾਂ ਪੁਲਿਸ ਨੂੰ ਕੀ ਕਰਨਾ ਪੈਣਾ, ਉਹ 'ਤੇ ਐਕਸ਼ਨ ਲੈ ਕੇ ਤੁਹਾਡੇ FIR ਕਰ ਦੇਗੀ।
ਹੂੰ ਹੂੰ
ਹੁਣ ਉਸ ਤੋਂ ਬਾਅਦ ਤੁਸੀਂ ਕੀਤਾ ਜਾਂ ਨਹੀਂ ਕੀਤਾ, ਉਹ ਤਫਤੀਸ਼ ਆਏਗੀ। ਉਸ ਤੋਂ ਬਾਅਦ ਤੁਹਾਡਾ ਉਹ ਪਰਚਾ ਦੇਖਿਆ ਕਿ ਤੁਸੀਂ ਝੂਠਾ ਤੁਹਾਡੇ ਤੇ ਬਲੇਮ ਲਾਏ ਨੇ, ਪਰਚਾ ਕੈਂਸਲ ਹੋ ਗਿਆ। ਜੇ ਸੱਚੀ ਹੈ ਪੁਲਿਸ ਕੋਲ ਜਾਵੇ, ਜੇ ਸੱਚੀ ਆ ਮੀਡੀਆ ਨੂੰ ਸਾਰੇ ਨੂੰ ਇਕੱਠਾ ਕਰ ਲਓ, ਵਿੱਚੇ ਆਪਣੇ ਰਿਸ਼ਤੇਦਾਰ ਨੂੰ ਰਾਜਾ ਰਾਜ ਸਿੰਘ ਨੂੰ ਲੈ ਲਓ, ਹੋਰ ਵੀ ਜਿਹੜੇ ਕੋਈ ਤੁਹਾਨੂੰ ਲੱਗਦਾ ਹੈਗਾ ਕਿ ਜਿਹੜੇ ਤੁਹਾਡੇ ਚਹੇਤੇ ਨੇ ਉਹਨਾਂ ਨੂੰ ਨਾਲ ਲੈ ਲਓ। ਤੁਸੀਂ ਪੁਲਿਸ ਕੋਲ ਜਾਓ ਨਾ। ਕਦੇ ਹਰ 3 ਮਹੀਨੇ ਬਾਅਦ ਵੀਡੀਓ ਬਣਾਉਣਾ ਕਿਆ ਮਤਲਬ ਹੈ? ਸਾਰੇ ਸਮਝਦਾਰ ਲੋਕ ਨੇ, ਰੋਟੀ ਖਾਂਦੇ ਨੇ ਸਾਰੇ, ਸਾਰੇ ਬੁੱਧੀ ਰੱਖਦੇ ਨੇ।
ਨਹੀਂ, ਉਹ ਕਹਿੰਦੇ ਦੁਬਾਰਾ ਪਰਚਾ ਕੇ ਓਪਨ ਹੋਇਆ, ਤਰੀਕਾਂ ਪੈਂਦੀਆਂ, ਪੈ ਰਹੀਆਂ ਤਰੀਕਾਂ ਇਸ ਪਰਚੇ ਦੀਆਂ ਜੀ ਕੋਈ?
ਜੇ ਸੰਸਾਰ ਦੇ ਵਿੱਚ ਹਰਜੀਤ ਸਿੰਘ ਕਦੇ ਮੰਨ ਲਓ ਕਿਤੇ ਇਸ ਕੇਸ ਵਿੱਚ ਕਿਤੇ ਕੋਰਟ ਵਿੱਚ ਗਿਆ ਹੋਵੇ ਤਾਂ ਬਾਣਾ ਲਾ ਦੂੰ, ਗਰਦਨ ਤਰਾ ਦੂੰ।
ਜੀ। ਅੱਛਾ, ਰਾਜਾ ਰਾਜ ਸਿੰਘ ਜਿਹੜੇ ਖਾਲਸਾ ਜੀ, ਉਹਨਾਂ ਦੀ ਰਿਸ਼ਤੇਦਾਰ ਆ ਉਹ ਬੀਬੀ ਕੋਈ?
ਰਾਜਾ ਰਾਜ ਸਿੰਘ ਕਹਿੰਦਾ ਸਾਡੇ ਕੋਲ ਆ ਕੇ ਬੈਠਦੀ ਆ, ਤੇ ਹੁਣ ਕੀ ਉਹਦਾ, ਉਹ ਤਾਂ ਉਹੀ ਦੱਸ ਸਕਦਾ ਨਾ ਜੀ।
ਜੀ। ਅੱਛਾ, ਕੰਚਨ ਕੁਮਾਰੀ ਦਾ ਜਿਹੜਾ ਮਸਲਾ ਸੀ ਉਹਦੇ ਵਿੱਚ ਬਹੁਤ ਸਾਰੀਆਂ ਥ੍ਰੈਟ ਜਾਂ ਬਹੁਤ ਸਾਰੇ ਲੋਕਾਂ ਨੇ ਤੁਹਾਡਾ ਵਿਰੋਧ ਵੀ ਕੀਤਾ, ਕੀ ਮੰਨਦੇ ਹੋ ਵੀ ਤੁਸੀਂ ਸੱਚਮੁੱਚ ਗਲਤ ਡਿਸੀਜਨ ਲਿਆ? ਤੁਸੀਂ ਕੰਚਨ ਕੁਮਾਰੀ ਦੇ ਹੱਕ ਚੋਂ ਵੀ ਇਸ ਤਰੀਕੇ ਦਾ ਕੰਟੈਂਟ ਜਾਂ ਇਸ ਤਰੀਕੇ ਦੀਆਂ ਵੀਡੀਓ ਆਉਣੀਆਂ ਚਾਹੀਦੀਆਂ?
ਕਿਸੇ ਵੀ ਕਤਲ ਦੇ ਮੈਂ ਕਦੇ ਹੱਕ 'ਚ ਨਹੀਂ ਹੈਗਾ, ਚਾਹੇ ਧਰਤੀ ਤੇ ਕਿਸੇ ਦਾ ਵੀ ਦੁਸ਼ਮਣ ਦਾ ਵੀ ਕਤਲ ਹੋਵੇ, ਮੈਂ ਉਹਦੇ ਹੱਕ 'ਚ ਨਹੀਂ। ਦੂਸਰਾ, ਜਿਹੜੇ ਲੋਕ ਬਾਣੇ ਦੇ ਵਿੱਚ ਸ਼ੈਤਾਨ ਬਣੀ ਬੈਠੇ ਨੇ, ਜਿਹੜੇ ਬਾਣੇ ਦੇ ਵਿੱਚ ਸ਼ੈਤਾਨ ਬਣੀ ਬੈਠੇ ਨੇ, ਜਿਹੜੇ ਬਾਣੇ ਦੀ ਆੜ ਵਿੱਚ ਬਲੈਕਮੇਲਰ ਬਣੀ ਬੈਠੇ ਨੇ, ਜਿਹੜੇ ਬਾਣੇ ਦੀ ਆੜ 'ਚ ਘਿਨਾਉਣੇ ਕੰਮ ਕਰਦੇ ਨੇ, ਮੈਂ ਉਹਨਾਂ ਦੇ ਬਰਖਲਾਫ ਆਵਾਜ਼ ਚੱਕੂੰਗਾ ਤੇ ਚੱਕਦਾ ਰਹੂੰਗਾ
ਜੀ। ਸੋ ਇਹ ਪੱਖ ਸੀ ਬਾਬਾ ਹਰਜੀਤ ਸਿੰਘ ਰਸੂਲਪੁਰ ਵਾਲਿਆਂ ਦਾ ਕਿ ਜਿਹੜੀਆਂ ਗੱਲਾਂ ਕਹੀਆਂ ਕਿ ਅਸਲ ਦੇ ਵਿੱਚ ਉਹ ਬੀਬੀ ਨੂੰ ਲੈ ਕੇ ਸਾਹਮਣੇ ਆ ਜਾਂਦੇ ਨੇ। ਰਾਜਾ ਸਿੰਘ ਰਾਜ ਖਾਲਸਾ ਜੀ ਦਾ ਵੀ ਨਾਮ ਲਿਆ ਕਿ ਜਦੋਂ ਕੋਈ ਵਿਸ਼ਾ ਚਰਚਾ ਦਾ ਵਿਸ਼ਾ ਬਣਦਾ ਜਿਹਦੇ ਵਿੱਚ ਮੈਂ ਬੋਲਦਾ ਜਾਂ ਮੈਂ ਹੱਕ ਸੱਚ ਦੀ ਗੱਲ ਕਰਦਾ, ਕਿਉਂਕਿ ਪਹਿਲਾ ਪੱਖ ਸੀਗਾ ਜਿਹੜਾ ਤੁਸੀਂ ਉਸ ਬੀਬੀ ਦਾ ਵੇਖਿਆ, ਕਾਫੀ ਚੈਨਲਾਂ ਤੇ ਵੀ ਚੱਲਿਆ ਉਹ ਪੱਖ ਆ, ਜਿਹੜੀ ਗੱਲਬਾਤ ਉਹਨਾਂ ਨਾਲ ਵੀ ਹੋਈ ਸੀਗੀ, ਪਰ ਇਹ ਪੱਖ ਜਿਹੜਾ ਤੁਹਾਡੇ ਸਾਹਮਣੇ ਲਿਆਉਣਾ ਬਣਦਾ ਸੀ, ਕਲੀਅਰ ਜ਼ਰੂਰ ਸੀ। ਆਵਾਮ ਨੂੰ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ, ਕੰਚਨ ਕੁਮਾਰੀ ਦੇ ਮਸਲੇ ਤੇ ਜਾਂ ਤੁਹਾਡੇ ਤੇ ਬਲੇਮ ਲੱਗੇ ਉਹਨਾਂ ਦੇ ਬਾਬਤ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਤਾਂ ਇਹੀ ਮਾਮਲਾ ਹੈ ਕਿ ਹਮੇਸ਼ਾ ਪਹਿਲਾਂ ਆਪਣੇ ਦਿਮਾਗ ਦੇ ਨਾਲ ਕਿਸੇ ਵੀ ਗੱਲ ਨੂੰ ਅੱਜ ਆ ਰਹੀ ਹੈ ਨਾ, ਉਹਨੂੰ ਇੱਕ ਹਫ਼ਤੇ ਤੇ ਛੱਡ ਦਿਓ। ਇੱਕ ਹਫ਼ਤੇ ਬਾਅਦ ਉਸ ਗੱਲ ਤੇ ਇਮੋਸ਼ਨਲ ਨਾ ਹੋ, ਤੁਹਾਡੇ ਕੋਲ ਸਿੱਟੇ ਆਪਣੇ ਆਪ ਹੀ ਸਾਹਮਣੇ ਆ ਜਾਣੇ ਆ। ਜਿਵੇਂ ਤੁਸੀਂ ਕਿਹਾ ਕੰਚਨ ਕੁਮਾਰੀ ਦੀ ਗੱਲ ਕੀਤੀ ਆ, ਕੰਚਨ ਕੁਮਾਰੀ ਲੈ ਕੇ ਬੜਾ ਲੋਕਾਂ ਨੇ ਸੋਚਿਆ ਵੀ ਹੁਣ ਜੇ ਹੋ ਜਾਊਗਾ, ਉਹ ਹੋ ਜਾਊਗਾ, ਇਹ ਗੰਦ ਸਾਫ਼ ਕਰਤਾ, ਇਹ ਕਰਤਾ। ਅੱਧਾ ਪੰਜਾਬ ਦੇ ਵਿਚਾਰ ਬਦਲ ਗਏ ਨੇ, ਦਿਨ ਚਾਰ ਲੰਘਣੇ ਸਾਰਿਆਂ ਦੇ ਵਿਚਾਰ ਚੇਂਜ ਹੋ ਜਾਣੇ ਆ। ਅੱਜ ਉਹ ਲੋਕ ਸਾਹਮਣੇ ਆਉਣ ਲੱਗੇ ਨੇ ਜਿਨ੍ਹਾਂ ਦੇ ਮੋਬਾਈਲਾਂ ਦੇ ਵਿੱਚ ਕੰਚਨ ਕੁਮਾਰੀ ਦੀਆਂ ਵੀਡੀਓਜ਼ ਪਈਆਂ ਨੇ, ਕਿਉਂਕਿ ਅੱਜ ਵੀਡੀਓ ਕਿਵੇਂ ਹੋਣਗੀਆਂ ਜੇ ਖੁਦ ਉਸ ਚੀਜ਼ 'ਚ ਇਨਵੋਲਵ ਤੇ ਤਾਂ ਹੀ ਬਣੀਆਂ ਨੇ। ਕਿੰਨੀਆਂ ਗੰਦੀਆਂ ਅਸ਼ਲੀਲ ਵੀਡੀਓਜ਼ ਜਿਹੜੀਆਂ ਅੱਜ ਸਮਾਜ ਦੇ ਵਿੱਚ ਇੱਕ ਅਮਰੀਕਾ, ਇੱਕ ਕੈਨੇਡਾ ਤੇ ਮੈਨੂੰ ਸੈਂਡ ਕੀਤੀ ਮਾਲ ਭੱਦੀ ਸ਼ਬਦਾਵਲੀ ਲਿਖ ਕੇ, ਉਹਨੂੰ ਤੁਸੀਂ ਦੇਖ ਨਹੀਂ ਸਕਦੇ। ਅਗਰ ਉਹ ਵੀਡੀਓ ਬਣਾਈ ਕਿਹਨੇ ਆ, ਤੇ ਉਹ ਨਾਲ ਕੌਣ ਹੈ? ਇਹ ਚੀਜ਼ਾਂ ਦੇ ਵਿੱਚ ਕੰਚਨ ਕੁਮਾਰੀ ਇਕੱਲੀ ਥੋੜ੍ਹੀ ਬਣਾ ਰਹੀ ਆ, ਤੁਹਾਡੇ ਸਮਾਜ ਦੇ ਲੋਕ ਨੇ ਇਹ, ਸਾਡੇ ਹੀ ਇਹ ਲੋਕ ਨੇ ਜਿਹੜਾ ਰੌਲਾ ਪਾਉਣ ਵਾਲੇ ਨੇ। ਦੂਸਰੀ ਗੱਲ, ਅਗਰ ਤੁਹਾਡੇ ਤੇ ਕੋਈ ਬੰਦਾ ਅੱਜ ਤੋਂ ਬਾਅਦ, ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਕਹਿੰਦਾ, ਅਗਰ ਕਿਸੇ ਵੀ ਚੈਨਲ ਵਾਲੇ ਨੂੰ ਲੱਗਦਾ ਹੋਵੇ ਕਿ ਹਰਜੀਤ ਸਿੰਘ ਤੇ ਕੋਈ ਇੱਦਾਂ ਦੀ ਕਾਰਵਾਈ ਆ, ਕੋਈ ਬੰਦੇ ਨੂੰ ਗਲਤ ਹੈਗਾ, ਹਰਜੀਤ ਸਿੰਘ ਨੇ ਕਿਸੇ ਵੀ ਔਰਤ ਦੇ ਨਾਲ ਕੋਈ ਘਿਨਾਉਣਾ ਕੰਮ ਕੀਤਾ, ਤੁਸੀਂ ਮਾਨਯੋਗ ਪਹਿਲਾਂ ਪ੍ਰਸ਼ਾਸਨ ਜੋ ਹੈਗਾ, ਤੁਸੀਂ ਸੰਬੰਧਿਤ ਥਾਣੇ ਵਿੱਚ ਜਾਓ, ਫਿਰ ਤੁਸੀਂ ਪੁਲਿਸ ਸਟੇਸ਼ਨ ਜਾਓ, ਅਗਰ ਤੁਹਾਨੂੰ ਨਹੀਂ ਯਕੀਨ ਫਿਰ ਤੁਸੀਂ ਕੋਰਟ ਜਾਓ, ਲੇਕਿਨ ਕਿਸੇ ਨੂੰ ਬਦਨਾਮ ਕਰਨ ਵਾਸਤੇ ਤੁਸੀਂ ਔਰਤਾਂ ਨੂੰ ਹਥਿਆਰ ਨਾ ਬਣਾਓ ਕਿਉਂਕਿ ਕਾਰਨ ਕੀ ਆ, ਹਰਜੀਤ ਸਿੰਘ ਅਜਿਹਾ ਨਹੀਂ ਹੈ।
ਜੀ,
ਹਰਜੀਤ ਸਿੰਘ ਜਿਗਰਾ ਰੱਖਦਾ, ਲੜਨ ਦਾ ਵੀ ਰੱਖਦਾ ਤੇ ਜੇ ਕੋਈ ਪ੍ਰੋਬਲਮ ਆਉਂਦੀ ਉਹਨੂੰ ਝੱਲਣ ਦਾ ਵੀ ਰੱਖਦਾ। ਤੇ ਮੈਂ ਲੀਗਲੀ ਕਾਨੂੰਨੀ ਜਵਾਬ ਕਿਵੇਂ ਦਿੰਦੇ ਆ, ਇਹਨਾਂ ਗੱਲਾਂ ਨੂੰ ਕਿਵੇਂ ਚਲਾਈਦਾ, ਇਹਦਾ ਵੀ ਹੁਣ ਰਿਜ਼ਲਟ ਬੜੀ ਜਲਦੀ ਦੇ ਦਊਂਗਾ।
ਸੋ ਇਹ ਸੀ ਪੱਖ ਬਾਬਾ ਹਰਜੀਤ ਸਿੰਘ ਰਸੂਲਪੁਰ ਵਾਲਿਆਂ ਦਾ। ਜੁੜੇ ਰਹੋ Maluka TV ਦੇ ਨਾਲ। ਧੰਨਵਾਦ ਜੀ।